ਜਿੱਦਾਂ ਤੁਸੀਂ ਆਪ ਚਲਾਈ ਪਸੰਦ ਕਰਦੇ ਹੋ, ਉਹੀ ਜਿਹੀ ਕਾਰ ਤੁਸੀਂ ਬਾਏ ਕਰਦੇ ਹੋ।
ਬਿਲਕੁਲ ਬਿਲਕੁਲ, ਅਸੀਂ ਇਹ ਨਹੀਂ ਤਿਆਰ ਕਰਾਂਦੇ ਵੀ ਗੱਡੀ ਆਪਾਂ ਵੇਚਣੀ ਹੈ, ਇਹ ਸਮਝਦੇ ਆ ਵੀ ਅਸੀਂ ਗੱਡੀ ਆਪ ਰੱਖਣੀ ਹੈ, ਆਪਦੇ ਘਰੇ ਜਾਣੀ ਹੈ, ਇਹ ਸਮਝ ਕੇ ਅਸੀਂ ਗੱਡੀ ਤਿਆਰ ਕਰਾਉਂਦੇ ਆ।
ਠੀਕ, ਵੀ ਆਪਦੇ ਘਰੇ ਜਾਣੀ ਹੈ।
ਬਿਲਕੁਲ ਲੋਕ ਕਹਿੰਦੇ ਨੇ ਵੀ ਹਜ਼ਾਰ ਵਾਲੀ ਚੀਜ਼ ਪੰਜ ਸੌ ਵਾਲੀ ਲਾ ਦੇ, ਡੁਪਲੀਕੇਟ ਲਾ, ਨਹੀਂ, ਓਰੀਜਨਲ ਲਾ।
ਹਾਂ ਠੀਕ ਹੈ, ਵੀ ਹਜ਼ਾਰ ਵਾਲੀ ਅਠਾਰਾਂ ਸੌ ਤੇ ਲਵਾ ਲੈਂਦੇ ਆਪਾਂ।
ਕੋਈ ਵੀ ਕੰਮ ਹੈ ਓਰੀਜਨਲ ਕਰਾਓ, ਓਰੀਜਨਲ ਕੰਮ ਕੀਤੇ ਹੋਏ ਨੇ ਸਾਰੀ ਗੱਡੀ। ਬਿਲਕੁਲ, ਕਈ ਸੋਚ ਜਾਂਦੇ ਨੇ ਵੀ ਹਜ਼ਾਰ ਰੁਪਇਆ ਬਚਦਾ, ਆਪਾਂ ਕਿਹੜਾ ਚਲਾਣੀ ਹੈ, ਆਪਾਂ ਤਾਂ ਵੇਚਣੀ ਹੋਈ ਹੈ, ਪਰ ਜਿਹਦੇ ਕੋਲ ਜਾਣੀ ਹੈ ਸਾਡਾ ਪਰਿਵਾਰ ਹੈ, ਉਹਨਾਂ ਦੇ ਘਰ ਰੁਪਈਆ ਨਾ ਲੱਗੇ, ਸਾਨੂੰ ਇਹ ਹੁੰਦਾ।
ਠੀਕ ਹੈ ਵੀਰ, ਸਹੀ ਗੱਲ ਹੈ। ਹੂੰ, ਇਹ ਮਾਡਲ ਹੈ, ਸਹੀ ਗੱਲ ਹੈ, ਸਹੀ।
ਵਰਨਾ ਚੌਦਾਂ ਬਟੇ ਪੰਦਰਾਂ ਸਿਰਫ ਪੰਜਾਹ ਹਜ਼ਾਰ ਚੱਲਿਆ ਔਨ ਰਿਕਾਰਡ, ਪੰਜਾਹ ਹਜ਼ਾਰ ਦਾ ਰਿਕਾਰਡ ਹੈ।
ਸਿਰਫ ਪੰਜਾਹ ਹਜ਼ਾਰ ਦਾ ਲਈ
ਜੇ ਰਿਕਾਰਡ ਤੋਂ ਵੱਧ ਹੋਵੇ ਤਾਂ ਕਾਰ ਫ੍ਰੀ,
ਆਏ ਹੈ। ਲੈ ਵੀ ਐ ਨਹੀਂ ਹੈ, ਉਹ ਆਪਣੇ ਲਈ ਭਾਸ਼ਾ ਤੇ ਗੱਲ ਕਰੋ।
ਜੇ ਰਿਕਾਰਡ ਤੋਂ ਬਾਹਰ ਹੋਵੇ ਤਾਂ ਕਾਰ ਫ੍ਰੀ ਦਵਾਂਗੇ।
ਹਾਂ, ਹੁਣ ਬਣਦੀ ਆ ਗੱਲ ਬਈ।
ਹਾਂ,
ਕਿਸੇ ਕਾਰ ਦੀ ਟਰਾਈ ਲੈਣ ਦੀ ਲੋੜ ਹੈਗੀ ਹੈ ਵੈਸੇ?
ਟਰਾਈ ਲੈਣ ਦੀ ਲੋੜ ਨਹੀਂ ਹੈਗੀ। ਅੱਜ ਤੱਕ ਜਿੰਨੇ ਗਏ ਨੇ ਚੈਲੰਜ ਕਰਦੇ ਆ ਸਾਰੇ ਭਰਾ, ਕੋਈ ਭਰਾ ਟਰਾਈ ਲੈ ਕੇ ਨਹੀਂ ਗਿਆ, ਸੌਦਾ ਕਰ ਲੈਂਦਾ, ਬਾਅਦ ਚ ਘਰ ਲੈ ਕੇ ਜਾਂਦਾ ਹੈ,
ਠੀਕ ਹੈ। ਚਨਾ ਸਾਲ ਦੇ ਵਿੱਚ ਤਿੰਨ ਸੌ ਕਾਰ ਵੇਚਦੇ ਨੇ, ਤਿੰਨ ਸੌ ਤੋਂ ਦੋ ਸੌ ਕਾਰ ਜਿਹੜੀ ਬਿਨਾਂ ਟਰਾਈ ਲੈ ਜਾਂਦੀ ਆ।
ਬਿਨਾਂ ਟਰਾਈ ਤੋਂ ਵਿਕਦੀ ਹੈ।
ਇਹੋ ਜਿਹਾ ਬਈ ਬੰਦਾ ਦਾ ਸੁਭਾਅ ਬਾਈ ਬਾਕੀਆਂ ਦਾ।
ਹੋਰ ਗੱਲ, ਜੇ ਤਿੰਨ ਸੌ ਕਾਰ ਵਿਕਦੀ ਹੈ, ਸੌ ਕਾਰ ਉਹੇ ਜਿਹੀ ਜਿਹੜੇ ਬੰਦੇ ਫੋਨ ਤੇ ਲੈਂਦੇ ਨੇ ਬਿਨਾਂ ਦੇਖੇ ਕਾਰ ਆ।
ਅੱਛਾ, ਸੌ ਫੋਨ ਦੇਣਾ। ਠੀਕ ਹੈ।
ਟਰਾਈ ਤਾਂ ਲੈਣੀ ਕੀ ਆ, ਬਿਨਾਂ ਕਾਰ ਦੇਖੇ ਜਿਹੜੇ ਵਿਸ਼ਵਾਸ ਤੇ ਬੰਦੇ ਲੈਂਦੇ ਨੇ ਉਹ ਬੈਠੇ ਨੇ ਆਪਣੇ ਕੋਲ।
ਲੈ
ਆਈ ਟੈਨ ਦਸ ਮਾਡਲ ਹੈ, ਡੇਢ ਲੱਖ ਰੁਪਏ ਦੇ ਦਾਂਗੇ।
ਡੇਢ ਲੱਖ, ਦਸ ਮਾਡਲ
ਦਸ ਮਾਡਲ ਡੇਢ ਲੱਖ ਰੁਪਏ ਦੇ ਦਾਂਗੇ, ਫਸਟ ਓਨਰ ਦੀ ਕਾਰ ਹੈ। ਇੱਧਰ ਖੜੀ ਹੈ ਜੈਨ ਸਟੀਲੋ, ਡੇਢ ਲੱਖ ਰੁਪਏ ਦੇ ਦਾਂਗੇ, ਪੰਜਾਹ ਹਜ਼ਾਰ ਚੱਲੀ ਹੈ ਕਾਰ, ਇਹ ਦਸ ਬਟੇ ਗਿਆਰਾਂ ਮਾਡਲ ਹੈ।
ਆ, ਡੇਢ ਲੱਖ ਦੀ।
ਹਾਂਜੀ, ਕੰਡੀਸ਼ਨ ਹਰੇਕ ਦੀ ਚੰਗੀ ਮਿਲੂਗੀ, ਹਰੇਕ ਦੀ।
ਕੰਡੀਸ਼ਨਾਂ ਚੰਗੀਆਂ ਬਿਲਕੁਲ। ਠੀਕ ਹੈ।
ਇੱਥੇ ਦਾ ਕੰਡੀਸ਼ਨ ਜਿਹੜੀ ALTO ਖੜੀ ਆ ਉਹਦੀ ਵੀ ਚੰਗੀ ਮਿਲੂਗੀ।
ਇਹਨਾਂ ਦੇ ਰੇਟ? ਠੀਕ ਹੈ।
ਹਾਂ ਬਿਲਕੁਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮਾਈ ਰੈਡ ਚੈਨਲ ਤੇ ਵਲੌਗ ਲੈ ਕੇ ਆ ਗਏ ਵਰਨਾ ਦਾ ਹੜ।
ਹਾਂ ਲੈ ਬਈ
ਵਰਨਾ ਇੰਨੀਆਂ ਗਾਉਣੀਆਂ ਨੇ ਅੱਜ ਸੋਚ ਵੀ ਨਹੀਂ ਸਕਦੇ। ਵਲੌਗ ਨੂੰ ਫੁੱਲ ਜ਼ਰੂਰ ਵੇਖਿਓ, ਬੇਨਤੀ ਹੈ ਵੀ ਸਕਿਪ ਨਾ ਕਰਿਓ।
ਕਰ ਲਓ ਬਈ ਬਾਈ ਫੋਲੋ ਕਰ ਲਓ, ਘੰਟੀ ਵਾਲਾ ਬਟਨ ਦੱਬ ਲਿਓ, ਪੀਵੀ ਤੇਰਾਂ ਕਾਰ ਬਾਜ਼ਾਰ ਦਾ ਪੇਜ ਵੀ ਉਹਨੂੰ ਵੀ ਫੋਲੋ ਕਰ ਲਓ ਬਈ, ਹਨਾ।
ਬਿਲਕੁਲ ਬਿਲਕੁਲ ਬਿਲਕੁਲ,
ਕਿਸੇ ਭਰਾ ਨੇ ਕੋਈ ਕਾਰ ਲੈਣੀ ਹੈ, ਬੇਝਿਜਕ ਹੋ ਕੇ ਆ ਜਾਓ ਬਾਈ, ਨਵੀਂ ਨਕੋਰ ਕਾਰ ਮਿਲੂਗੀ, ਇਹਦੀ ਜ਼ਿੰਮੇਵਾਰੀ ਆਪਣੀ ਹੈ ਬਾਈ।
ਨਵੀਂ ਨਕੋਰ ਆਪਣੀ ਜ਼ਿੰਮੇਵਾਰੀ ਹੈ। ਇੱਕ ਗੱਲ ਹੋਰ, ਜੇ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਹਰੇਕ ਗਰੁੱਪ ਦੇ ਵਿੱਚ ਤਾਂ ਫ੍ਰੀ ਦੇ ਵਿੱਚ ਤੁਸੀਂ ALTO ਕਾਰ ਜਿੱਤ ਸਕਦੇ ਹੋ ਆਉਣ ਵਾਲੀ ਤੇਰਾਂ ਤਰੀਕ ਨੂੰ।
ਉਹੀ ਤਾਂ ਨਹੀਂ ਗੱਪ ਮਾਰੀ ਜਾਂਦੇ।
ਬਿਲਕੁਲ ਵੀਰੇ, ਪਹਿਲਾਂ ਨੈਨੋ ਦਿੱਤੀ ਹੈ, ਸਾਰੇ ਭਰਾ ਜਾਣਦੇ ਹੋਣੇ ਵੀ ਨੈਨੋ ਦਿੱਤੀ ਹੈ।
ਠੀਕ ਹੈ ਬਾਈ, ਫਿਰ ਤੁਹਾਨੂੰ ਹੁਣ ALTO ਤੇ ਆ ਗਏ, ਹੌਲੀ ਹੌਲੀ ਫਿਰ Verna ਵੀ ਆਇਆ ਕਰੂਗੀ।
ਬਿਲਕੁਲ, ਹੌਲੀ ਹੌਲੀ ਹਰੇਕ ਕਾਰ ਤੇ ਆਵਾਂਗੇ, ਬਸ ਤੁਸੀਂ ਸ਼ੇਅਰ ਕਰ ਦਿਓ
ਬਸ ਉਹਨੇ ਸਾਥ ਦਿੰਦੇ ਰਹਿਣਾ ਬਾਈ, ਹਨਾ, ਤੇ ਐਂਡ ਤੱਕ ਬਣੇ ਰਹੋ।
ਬਸ।
ਕੋਈ ਵੀ ਕਾਰ ਲੈਣ ਵਾਸਤੇ ਤਾਂ ਬਸ ਇੱਕ ਵਾਰ ਵਿਜ਼ਿਟ ਕਰ ਲਿਓ। ਕਿੰਨੇ ਕੁ ਰੁਪਏ ਤੋਂ ਕਾਰਾਂ ਸ਼ੁਰੂ ਨੇ ਵੀਰੇ?
ਸਾਢੇ ਕੁ ਤਿੰਨ ਲੱਖ ਤੋਂ ਸ਼ੁਰੂ ਨੇ, ਚਾਹੇ ਦਸ ਲੱਖ ਤੱਕ ਲੈ ਲਓ।
ਠੀਕ ਹੈ। ਕੋਈ ਇਦਾਂ ਦੀ ਕਾਰ ਹੁੰਦੀ ਹੈ ਆਪਣੇ ਲਈ ਜਿਹੜੀ ਲੱਖ ਡੇਢ ਲੱਖ ਦੇ ਬਜਟ ਦੀਆਂ ਹੁੰਦੀਆਂ ਨੇ?
ਬਿਲਕੁਲ ਹੈਗੀ ਆ, ਵਿਖਾਵਾਂਗੇ ਵਲੌਗ ਦੇ ਵਿੱਚ, ਵਲੌਗ ਦਾ ਸਾਰਾ ਵੇਖਿਓ,
ਠੀਕ ਹੈ, ਪਹਿਲਾਂ ਤੁਹਾਨੂੰ Verna ਦਿਖਾਉਣਾ, ਬਾਕੀ ਐਂਡ ਤੱਕ ਜਿਹੜੀ ਕਿ ਲੱਖ, ਸਵਾ ਲੱਖ, ਡੇਢ ਲੱਖ ਵਾਲੀਆਂ ਕਾਰਾਂ ਵੀ ਦਿੰਦੇ ਤੁਹਾਨੂੰ।
ਉਹ ਵੀ ਵਿਖਾਵਾਂਗੇ। ਲੱਖ ਸਵਾ ਲੱਖ ਦੀਆਂ ਕਾਰਾਂ ਜ਼ਰੂਰ ਦਵਾਂਗੇ।
ਇਹ ਮਾਡਲ ਵੀਰੇ?
ਇਹ ਅਠਾਰਾਂ ਰਜਿਸਟਰਡ ਉੱਨੀ ਹੈ ਵੀਰੇ, ਫਸਟ ਓਨਰ ਦੀ ਕਾਰ ਹੈ।
ਠੀਕ ਹੈ, ਓਕੇ ਬਈ। ਇੱਕ ਪਾਸੇ ਹੁਣ ਆਪਾਂ ਸਟਾਰਟਿੰਗ ਦੀ ਕਲੀਅਰ ਕਰ ਦਈਏ, ਕਿਸੇ ਕਾਰ ਦੀ ਟਰਾਈ ਲੈਣ ਦੀ ਲੋੜ ਹੈਗੀ ਹੈ ਵੈਸੇ?
ਟਰਾਈ ਲੈਣ ਦੀ ਲੋੜ ਨਹੀਂ ਹੈਗੀ। ਅੱਜ ਤੱਕ ਜਿੰਨੇ ਗਏ ਨੇ ਚੈਲੰਜ ਕਰਦੇ ਆ ਸਾਰੇ ਭਰਾ, ਕੋਈ ਭਰਾ ਟਰਾਈ ਲੈ ਕੇ ਨਹੀਂ ਗਿਆ, ਸੌਦਾ ਕਰ ਲੈਂਦਾ, ਬਾਅਦ ਚ ਘਰ ਲੈ ਕੇ ਜਾਂਦਾ ਹੈ।
ਠੀਕ ਹੈ, ਠੀਕ ਹੈ।
ਬਿਲਕੁਲ
ਲੈ ਵੀ ਮਿੱਤਰੋ, ਠੀਕ ਹੈ, ਇਸ ਪੱਖੋਂ ਬਾਈ ਬੇਚਿੰਤ ਹੋ ਕੇ ਆ ਜਾਓ ਬਾਈ, ਹਨਾ, ਤੁਹਾਨੂੰ ਕੋਈ ਲਾਂਭਾ ਮਿਲੂਗਾ। ਇਹ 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 ਪੇਜ ਦਾ ਵੀ ਇਹੀ ਅਸੂਲ ਆ ਵੀ ਅਸੀਂ ਲਾਂਭਾ ਲੈਣ ਤੋਂ ਵੀ ਪਹਿਲਾਂ ਹੀ ਡਰਦੇ ਆ, ਹਨਾ ਬਾਈ?
ਬਿਲਕੁਲ ਬਿਲਕੁਲ, ਵਧੀਆ ਚੀਜ਼ ਦਵਾਂਗੇ, ਤੁਸੀਂ ਦੁਬਾਰੇ ਦੁਬਾਰੇ ਆਓਗੇ।
ਬਸ ਸਾਡਾ ਇੰਨਾ ਕੀ ਫਰਜ਼ ਬਣਦਾ ਵੀ ਤੁਹਾਨੂੰ ਅਸੀਂ ਚੰਗੀ ਚੀਜ਼ ਦੇ ਦਈਏ ਬਾਈ, ਹਨਾ?
ਬਿਲਕੁਲ ਬਿਲਕੁਲ,
ਬਾਕੀ ਰੇਟ ਦੀ ਆਪਾਂ ਕਹਿੰਦੇ ਕੁਸਲਾ ਪੁਸਲੀ ਕਰਨੀ, ਤੁਸੀਂ ਆ ਕੇ ਬਾਈਆਂ ਨਾਲ ਕਰ ਲਓ।
ਹਾਂ ਬਿਲਕੁਲ, ਰੇਟ ਦੀ ਆ ਕੇ ਕਰਿਓ ਵੀਡੀਓ 'ਚ, ਕਿਉਂਕਿ ਥੋੜਾ ਮੋਟਾ ਸਾਨੂੰ ਵੀ ਜਾਇਜ਼ ਜਿਹਾ ਦੱਸਣਾ ਪੈਂਦਾ ਹੈ। ਜੇ ਨਜਾਇਜ਼ ਹੁੰਦਾ ਤਾਂ ਦੁਕਾਨ ਤੇ ਆ ਜਾਓ, ਜਾਇਜ਼ ਕਰ ਦਾਂਗੇ, ਟੈਨਸ਼ਨ ਨਾ ਲਿਓ।
ਹਾਂ, ਜਾਇਜ਼ ਹੋ ਜੂ ਫਿਰ। ਇਹ ਅਠਾਰਾਂ ਮਾਡਲ, ਪਹਿਲੇ ਨਾਂ ਦੀ, ਡੀਜ਼ਲ ਦੀ, ਸਨਰੂਫ ਵਾਲੀ, ਆਟੋ ਮੈਨੂਅਲ ਵੀਰੇ?
ਸਨਰੂਫ ਵਾਲੇ ਇਹ ਮੈਂ ਆਟੋ ਹੈ ਜੀ, ਆਟੋ ਵੀ ਇਹ ਚ ਮੈਨੂਅਲ ਵੀ ਵਿਖਾ ਦਾਂਗੇ।
ਠੀਕ ਹੈ ਵੀਰੇ, ਓਕੇ, ਠੀਕ ਹੈ। ਲੈ ਵੀ ਗੁਰਪ੍ਰੀਤ ਦਿਖਾ ਦੇ, ਆਟੋਮੈਟਿਕ ਕਾਰ ਆ ਬਾਈ ਤੇ ਅਲਾਏ ਵੀਲ, ਸੀਟ ਕਵਰ, ਸਾਰਾ ਕੁਝ, ਪੋਸ਼ਿੰਗ ਬਾਈ ਇੱਕ ਨੰਬਰ ਹੁੰਦੀ ਹੈ ਬਾਈਆਂ ਦੀ।
ਬਿਲਕੁਲ, ਉਹ ਤਾਂ ਵੀਰੇ ਕਹਿਣ ਦੀ ਲੋੜ ਹੀ ਨਹੀਂ, ਲਾਏ ਟਾਇਰ ਸੀਟ ਕਵਰ ਨਵੇਂ ਹੀ ਮਿਲਣਗੇ।
ਬਸ ਓਕੇ। ਤੇ ਬਾਈ ਰੇਟ ਦੱਸੋਗੇ?
ਰੇਟ ਸਵਾ ਨੌ ਲੱਖ ਰੁਪਈਆ,
ਸਵਾ ਨੌ ਲੱਖ ਰੁਪਈਆ। ਲਓ ਜੀ ਬਾਈ, ਅਗਲੀ ਲੋਨ ਕਿੰਨਾ ਹੋ ਜੂ ਇਹਦੇ?
ਲੋਨ ਤਿੰਨ ਲੱਖ ਰੁਪਈਆ ਭਰ ਕੇ ਦੇ ਦਾਂਗੇ।
ਤਿੰਨ ਲੱਖ ਰੁਪਈਆ ਦੇ ਕੇ।
ਬਿਲਕੁਲ, ਇਹ ਅਠਾਰਾਂ ਮਾਡਲ ਹੈ ਵੀਰੇ।
ਆਹ ਮਾਡਲ, ਇਹ ਵੀ ਅਠਾਰਾਂ ਮਾਡਲ ਹੈ, ਇਹ ਮੈਨੂਅਲ ਹੈ, ਠੀਕ ਹੈ।
ਹਾਂਜੀ, ਇਹ ਮੈਨੂਅਲ ਹੈ। ਹਾਂਜੀ
ਗੁਰਪ੍ਰੀਤ ਅੰਦਰੋਂ ਗੇੜਾ ਕਢਾ ਦੇ ਇੱਕ ਵਾਰ ਬਾਈ, ਤੁਹਾਨੂੰ ਕਾਰਾਂ ਦਿਖਾ ਦਿੰਦਾ, ਠੀਕ ਹੈ? ਕਿਉਂਕਿ ਕਾਰਾਂ ਹੁੰਦੀਆਂ ਨੇ ਬਈ ਬਾਹਲੀਆਂ, ਤੁਹਾਨੂੰ ਫਟਾਫਟ ਥੋੜ੍ਹੀਆਂ ਕਾਰਾਂ ਦਵਾਂਗੇ ਆਪਾਂ। ਠੀਕ ਹੈ ਵੀਰੇ।
ਬਿਲਕੁਲ ਬਿਲਕੁਲ ਜੀ,
ਲਓ ਜੀ ਬਾਈ, ਚੈੱਕ ਕਰ ਲਓ ਬਾਈ, ਨਵੀਆਂ ਨਕੋਰ ਕਾਰ ਹੈ। ਜੇ ਕਿਸੇ ਨੇ ਬਾਈ ਕਾਰ ਲੈਣੀ ਹੈ ਕੋਈ ਵੀ, ਛੇਤੀ ਵਿਜ਼ਿਟ ਕਰਨਾ ਪੈਣਾ ਬਾਈ ਤੁਹਾਨੂੰ, ਹਨਾ ਵੀ?
ਬਿਲਕੁਲ
ਇੱਕ ਗੱਲ ਹੁੰਦੀ ਹੈ, ਗਰੰਟੀ ਹੈ ਬਾਈ ਹੋਰਾਂ, ਜਦੋਂ ਵੀ ਕੋਈ ਵੀਡੀਓ ਪੈਂਦੀ ਹੈ ਕਿ ਨਾਲ ਦੀ ਨਾਲ ਕਾਰਾਂ ਦੀ ਵਿਕ ਜਾਂਦੀਆਂ ਨੇ ਬਾਈ, ਠੀਕ ਹੈ।
ਬਿਲਕੁਲ, ਨਾਲ ਦੀ ਨਾਲ ਵਿਕ ਜਾਂਦੀ ਹੈ। ਤੁਸੀਂ ਵੀ ਹੁਣ ਮੌਕਾ ਨਾ ਗਵਾਇਓ, ਵਲੌਗ ਵਿੰਦਿਆ ਸਾਰ ਕਾਰ ਦਾ ਨੰਬਰ ਨੋਟ ਕਰੋ ਤੇ ਕਾਰ ਬੁੱਕ ਕਰੋ।
ਹਾਂ ਬਸ ਆ ਹੁਣ ਆਪਾਂ ਨਾ ਤੁਹਾਨੂੰ ਸ਼ਾਇਦ ਰੀਲ ਪਾਈ ਸੀਗੀ ਆਹ, ਇਹ ਇਹ ਕਾਲੀ ਦੀ ਹੈ ਨਾ, ਤੇ ਬਸ ਬਾਈ ਨੇ ਸਾਈ ਪਾ ਦੀ ਨਾਲ ਦੀ ਨਾਲ, ਪਰ ਉਹਨੂੰ ਰੇਟ 'ਚ ਭੁਲੇਖਾ ਪੈ ਗਿਆ ਸੀ।
ਹਾਂ ਬਿਲ ਕਾਲੀ ਦੀ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਰੇਟ ਤੇ ਭੁਲੇਖਾ ਸੀ ਸਵਾ ਨੌ ਲੱਖ ਕਿਹਾ ਸੀ, ਸਵਾ ਦੋ ਲੱਖ ਸਮਝ ਗਿਆ ਬਾਈ। ਹਾਂ, ਇਹ ਵੀ ਓਨੇ ਦੀ ਦੇ ਦਾਂਗੇ ਜਿੰਨੇ ਦੀ ਪਰਲੀ ਹੈ, ਇਹ ਵੀ ਓਨੇ ਦੀ ਦੇ ਦਾਂਗੇ।
ਆ ਇਹ ਮਾਡਲ ਅਠਾਰਾਂ ਦਾ ਰੇਟ, ਇਹ ਵੀ ਸਵਾ ਇਹ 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 ਮਹਿੰਗੀ ਹੈ, ਇਹ ਵੀ ਸਵਾ ਨੌ ਲੱਖ ਦੀ।
ਹਾਂਜੀ, ਮਾਡਲ ਅਠਾਰਾਂ, ਨਾਲੇ ਕਾਲੀ ਨਾਗਣੀ ਹੈ ਜਿਹੜੀ ਮਿਲਦੀ ਨਹੀਂ ਹੈਗੀ ਨਾ, ਅਠਾਰਾਂ ਹੈ, ਆਟੋਮੈਟਿਕ ਹੈ, ਸਨਰੂਫ ਹੈ, ਟੌਪ ਵਾਲਾ ਮਾਡਲ ਹੈ।
ਮਾਡਲ ਮਾਡਲ ਅਠਾਰਾਂ ਅੱਠ, ਠੀਕ ਹੈ। ਇਹ ਅਠਾਰਾਂ ਬਟੇ ਉੱਨੀ ਤਾਂ ਨਹੀਂ ਮੈਨੂਅਲ? ਠੀਕ ਹੈ ਵੀਰੇ, ਟੌਪ ਵਾਲਾ ਮਾਡਲ ਆ ਬਈ। ਸਾਨੂੰ ਇਹ ਤਿੰਨੇ ਕਾਰਾਂ ਸਨਰੂਫ ਵਾਲੀਆਂ ਕਾਰਾਂ ਨੇ ਬਈ, ਹਨਾ ਗੁਰਪ੍ਰੀਤ?
ਬਿਲਕੁਲ, ਤਿੰਨੇ ਕਾਰਾਂ ਦੀ ਲੁੱਕ ਵੇਖ ਲਓ, ਤਿੰਨੇ ਕਾਰਾਂ ਦੀ ਇੱਕ ਵਾਰੀ ਗੁਰਪ੍ਰੀਤ ਲੁੱਕ ਵਿਖਾ ਦੇ।
ਸਾਰੀਆਂ ਦਿਖਾ ਦੇ ਇੱਕ ਵਾਰ। ਹਾਂ, ਫਰੇਮ ਤੇ ਪਾ ਦੇ ਬਈ।
ਹੂੰ,
ਤਿੰਨੇ ਕਾਰਾਂ ਦੇ ਸਨਰੂਫ ਨੇ, ਅਠਾਰਾਂ ਮਾਡਲ ਨੇ, ਠੀਕ ਹੈ। ਇੱਕ ਆਟੋਮੈਟਿਕ ਆਪਣਾ ਇਹ ਮੈਨੂਅਲ ਆ, ਦੋ ਆਟੋਮੈਟਿਕ ਨੇ, ਠੀਕ ਹੈ।
ਦੋ ਆਟੋ। ਅੱਛਾ, COMMENT ਕਰਕੇ ਦੱਸਿਓ ਕਿਵੇਂ ਲੱਗੀਆਂ ਨੇ ਤਿੰਨੇ ਕਾਰਾਂ, ਸਾਨੂੰ ਸੁਜੈਸ਼ਨ ਜ਼ਰੂਰ ਦਿਆ ਕਰੋ COMMENT ਕਰਕੇ ਵੀ ਕਾਰਾਂ ਕਿਵੇਂ ਦੀਆਂ ਲੱਗਦੀਆਂ।
ਹਾਂ ਠੀਕ ਹੈ ਵੀਰੇ।
ਕਿਉਂ ਜੀ?
ਅਗਲੀ ਆ ਸਵਿਫਟ ਵੀਰੇ।
ਇਹ ਸਵਿਫਟ ਦਾ ਬਸ ਲੱਡੂ ਵੰਡ ਕੇ ਆ ਹੀ ਗਈ ਸਿੱਧੀ ਇੱਥੇ ਹੀ।
ਠੀਕ, ਅੱਛਾ ਮੈਂ ਤਾਈਓ ਖੜਾਈ ਹੋਈ ਹੈ ਨਾ।
ਬਿਲਕੁਲ, ਇਹਦਾ ਸਿਰਫ ਨਾ ਬੰਦੇ ਨੇ ਲਈ ਲੱਡੂ ਵੰਡੇ, ਉਦੋਂ ਬਾਅਦ ਬੰਦੇ ਨੇ ਸਾਨੂੰ ਸੁਭਾਅ ਵੀ ਲੈ ਜਾਓ, ਮੈਂ ਤਾਂ ਹੁਣ ਬਾਹਰ ਤੁਰ ਗਿਆ, ਆਹ ਬੰਦਾ ਬਾਹਰ ਗਿਆ।
ਠੀਕ ਹੈ, ਓਕੇ। ਲੈ ਵੀ ਮਿੱਤਰੋ, ਠੀਕ ਹੈ, ਲੱਡੂ ਵੰਡੇ ਨੇ। ਇਹ ਤਾਂ ਬਾਈ ਤੁਸੀਂ ਜੱਜਮੈਂਟ ਲਾ ਲਿਓ ਵੀ ਕਿਉਂ ਕੱਲਾ, ਕਿਉਂਕਿ ਚੱਲੀ ਬਹੁਤ ਘੱਟ ਹੋਈ ਹੈਗੀ।
ਹਾਂ, ਚੱਲੀ ਬਹੁਤ ਘੱਟ ਹੈ,
ਗੁਰਪ੍ਰੀਤ ਦਿਖਾ ਦੇ ਅੰਦਰੋਂ ਕਾਰ ਬਾਈ, ਬਹੁਤ ਸੋਹਣੀ ਕਾਰ ਹੈ ਨਵੀਂ।
ਬਾਈ ਹਜ਼ਾਰ ਦੇ ਰਿਕਾਰਡ ਨਾਲ ਚੱਲੀ ਹੈ, ਤੀਹ ਹਜ਼ਾਰ ਦੇ ਮੀਟਰ ਹੈ, ਕਾਰ ਬਿਲਕੁਲ ਨਵੀਂ ਹੈ। ਇੰਟੀਰੀਅਰ ਦੀ ਸਿਸਟਮ ਦੀ ਕਾਰ ਵੇਖੋ, ਕਾਰ ਬਿਲਕੁਲ ਨਵੀਂ ਹੈ।
ਠੀਕ ਹੈ, ਠੀਕ ਹੈ ਵੀਰੇ। ਲਓ ਜੀ ਬਾਈ, ਹਲੇ ਵੀ ਇਹਦੀ ਸਰਵਿਸ ਨਾ ਤੇ ਮੰਨ ਕੇ ਚੱਲ, ਬੋਨਟ ਦਿਖਾ ਦਿਓ ਚੱਕ ਕੇ ਬਾਈ।
ਮੈਂ ਇਹਦਾ ਨਾ ਬੋਨਟ ਚੱਕ ਕੇ ਤੁਹਾਨੂੰ ਵਿਖਾਨਾ ਇੱਕ ਵਾਰੀ।
ਇਹ ਕਾਰ ਬਸ ਚੱਲੂਗੀ ਹਲੇ ਆਪਾਂ ਕਹਿੰਦੇ ਵੀ ਤਿੰਨ ਚਾਰ ਹਜ਼ਾਰ ਕਿਲੋਮੀਟਰ ਤੋਂ ਬਾਅਦ ਸਰਵਿਸ ਹੋਣੀ ਹੈ ਇਹਦੀ ਕਾਰ ਦੀ। ਇਹ ਵੀਰੇ ਡੀਜ਼ਲ ਹੈ ਪੈਟਰੋਲ ਹੈ ਇਹ?
ਡੀਜ਼ਲ ਹੈ ਵੀਰੇ, ਡੀਜ਼ਲ ਆ।
ਅੱਛਾ ਫੇਰ ਹੈ ਤਾਈਓ ਬਈ ਇਹ ਮਿਲਦੀ ਨਹੀਂ ਹੈਗੀ ਬਾਈ ਕਾਰ, ਬਿਲਕੁਲ ਨਵੀਂ ਹੈ ਬਾਈ।
ਹਾਂਜੀ, ਦੇਖੋ ਨਵੀਂ ਹੈ, ਕੂਲੈਂਟ ਵੀ ਹਲੇ ਉਹੀ ਹੈ ਜਿਹੜਾ ਪਹਿਲਾਂ ਏਜੰਸੀ ਚੋਂ ਆਇਆ। ਦੇਖੋ ਦੇਖੋ, ਇਹ ਅਠਾਰਾਂ ਮਾਡਲ ਹੈ।
ਠੀਕ ਹੈ ਵੀਰੇ। ਮਾਡਲ ਕਿੰਨਾ ਕਰਦਾ? ਅਠਾਰਾਂ ਮਾਡਲ।
ਆਹ ਜਿਹੜੀ ਗਰੀਸ ਲੱਗੀ ਹੋਈ ਨਾ, ਏਜੰਸੀ ਲਾ ਕੇ ਦਿੰਦੀ ਹੁੰਦੀ ਹੈ, ਹੱਲੇ ਉਵੇਂ ਹੀ ਲੱਗੀ ਹੋਈ ਹੈ, ਬਿਲਕੁਲ ਬਿਲਕੁਲ ਨਵੀਂ ਹੈ, ਨਾਲ ਦੇ ਟਾਇਰਾਂ 'ਚ ਹੈ।
ਠੀਕ ਹੈ ਵੀਰੇ, ਉਹੀ ਹੈ ਹੈਂ। ਠੀਕ ਹੈ ਵੀਰੇ। ਲੈ ਵੀ ਮਿੱਤਰੋ, ਨਾਲ ਦੇ ਟਾਇਰਾਂ 'ਚ, ਠੀਕ ਹੈ, ਵਧੀਆ ਕਾਰ ਹੈ ਤੇ ਕਾਰ ਦਾ ਰੇਟ ਹੈ
ਰੇਟ ਸੱਤ ਲੱਖ ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਕਰ ਲਾਂਗੇ।
ਸੱਤ ਡਿਮਾਂਡ ਆ। ਠੀਕ ਹੈ ਵੀਰੇ। ਲਓ ਜੀ ਬਾਈ, ਕਈ ਕਹਿਣਗੇ ਮਹਿੰਗੀ ਹੈ।
ਕਈ ਕਹਿਣਗੇ ਵੀ ਇਹੋ ਜਿਹੀ ਚੀਜ਼ ਹੀ ਲੱਭ ਕੇ ਦੇ ਦਿਓ, ਅਸੀਂ ਕਹਿੰਦੇ ਆ ਲੋਕਾਂ ਨੂੰ ਵੀ ਇਹੋ ਜਿਹੀ ਚੀਜ਼ ਲੱਭ ਕੇ ਦੇ ਦਿਓ, ਜਮਾਂ ਨਵੀਂ ਹੈ,
ਹਾਂ, ਕਾਰਨ ਬਈ ਇੱਕ ਗੱਲ ਮੈਂ ਦੱਸਾਂ, ਮਿਲਦੀ ਨਹੀਂ, ਪੈਟਰੋਲ ਚ ਆਉਂਦੀ ਆ ਹੁਣ।
ਮਿਲਦੀ ਨਹੀਂ। ਬਿਲਕੁਲ ਆ। ਅਸੀਂ ਕਹਿੰਦੇ ਆ ਲਓ ਵੀਹ ਹਜ਼ਾਰ ਚੱਲੀ ਕਾਰ ਲਿਆ ਕੇ ਦੇ ਦਿਓ, ਤੁਸੀਂ ਸੱਤ ਕਹਿੰਦੇ ਹੋ, ਅਸੀਂ ਅੱਠ ਦਿੰਦੇ ਆ। ਇਹੋ ਜਿਹੀ ਕਾਰ ਲਿਆ ਕੇ ਦੇ ਟੱਕਰ ਦੀ, ਨਾਲ ਦੇ ਟਾਇਰਾਂ 'ਚ ਹੈ।
ਵਾਹ, ਇਹ ਚੀਜ਼ਾਂ ਹੁੰਦੀਆਂ ਨੇ ਵੀ, ਕਈ ਚੀਜ਼ਾਂ ਹੁੰਦੀਆਂ ਨੇ ਨਾ ਵੀ ਜਿਹੜੀਆਂ ਮਹਿੰਗੀਆਂ ਵਿਕਦੀਆਂ ਨੇ, ਕਾਰਨ ਕਿਉਂਕਿ ਮਹਿੰਗੀ ਮਿਲਦੀ ਹੈ।
ਬਿਲਕੁਲ। ਇੱਕ ਗੱਲ ਹੋਰ, ਨਾਲੇ ਏਜੰਸੀ 'ਚ ਸਾਢੇ ਛੇ ਲੱਖ ਰੁਪਈਆਂ ਦੀ ਇਹਦੇ ਨਾਲ ਦੀ ਸ਼ੇਪ ਪੈਟਰੋਲ 'ਚ, ਡੀਜ਼ਲ 'ਚ ਮਿਲਦੀ ਨਹੀਂ ਹੈਗੀ, ਡੀਜ਼ਲ 'ਚ ਨੌ ਲੱਖ ਦੀ ਵੀ ਨਹੀਂ ਮਿਲਦੀ ਜੇ ਲਈਏ ਆਪਾਂ।
ਠੀਕ ਹੈ, ਇਹ ਵੀ ਹੈ। ਹਾਂ, ਇਹ ਇਹੀ ਕਾਰਨ ਹੁੰਦਾ ਵੀ ਕਿਉਂਕਿ ਡੀਜ਼ਲ ਦੀ ਡਿਮਾਂਡ ਹੈ, ਜੇ ਆਪਾਂ ਕਹੀਏ ਵਰਨਾ 'ਚ ਕਾਲੀ ਦੀ ਡਿਮਾਂਡ ਹੈ, ਸਕਾਰਪੀਓ 'ਚ ਵੀ ਕਾਲੀ ਕਾਰ ਦੀ ਡਿਮਾਂਡ ਹੈ, ਕਈ ਤਰ੍ਹਾਂ ਦੀਆਂ ਕਾਰਾਂ ਹੁੰਦੀਆਂ ਨੇ ਬਈ ਜਿਹ 'ਚ ਡਿਮਾਂਡ ਹੁੰਦੀ ਹੈਗੀ।
ਬਿਲਕੁਲ, ਹਾਂ ਬਿਲਕੁਲ ਆ। ਹਰੇਕ ਕਾਰ ਦਾ ਆਪਣਾ ਟੇਸਟ ਹੁੰਦਾ ਹੈ, ਇਹ ਤੁਸੀਂ ਵੀ ਇਹ ਚੀਜ਼ ਜੱਜਮੈਂਟ ਕਰਿਆ ਕਰੋ, ਕੱਲਾ ਰੇਟ ਦਾ ਨਹੀਂ, ਚੀਜ਼ ਵਧੀਆ ਹੁੰਦੀ ਹੈ ਨਾ ਤਾਂ ਉਹ ਵਧੀਆ ਪੈਸਿਆਂ 'ਚ ਹੀ ਮਿਲਦੀ ਹੈ।
ਹਾਂ ਹਾਂ,
ਹਰੇਕ ਕਾਰ ਦਾ ਆਪਣਾ ਟੇਸਟ ਹੁੰਦਾ ਹੈ, ਕੋਈ ਕਾਰ ਨਵੀਂ ਸਸਤੀ ਹੈ, ਪੁਰਾਣੀ ਮਹਿੰਗੀ ਹੋ ਜਾਂਦੀ ਹੈ, ਹਰੇਕ ਕਾਰ ਦਾ ਆਪਣਾ ਟੇਸਟ ਹੈ ਜੀ।
ਹੋ ਜਾਂਦਾ। ਇਹ ਮਾਡਲ
ਇਹ ਮਾਡਲ ਪੰਦਰਾਂ ਜੀ।
ਪੰਦਰਾਂ ਮਾਡਲ ਹੈ ਗੁਰਪ੍ਰੀਤ, ਪੰਦਰਾਂ ਮਾਡਲ ਕਾਰ ਆ ਬਾਈ ਇਹ, ਦਿਖਾ ਦੇ ਇੱਕ ਵਾਰ ਪੂਰੀ।
ਹਾਂਜੀ, ਅਲਾਏ ਟਾਇਰ ਬਿਲਕੁਲ ਨਵੇਂ ਪਵਾਏ ਨੇ, ਨਵੇਂ ਲਾਏ ਨਵੇਂ ਟਾਇਰ ਆ, ਜਮਾ ਨਵੇਂ ਲਾਏ, ਜਮਾ ਨਵੇਂ ਟਾਇਰ ਆ।
ਠੀਕ ਹੈ, ਜਮੀ ਨਵੇਂ ਪਾਏ ਨੇ ਵੀਰੇ। ਅੰਦਰੋਂ ਦਿਖਾ ਦੇ ਗੁਰਪ੍ਰੀਤ ਕਾਰ ਨੂੰ ਇੱਕ ਵਾਰ ਬਾਈ।
ਹਾਂ, ਅੰਦਰੋਂ ਵਿਖਾ ਦਿਓ ਕਾਰ,
ਬਈ ਉਹੀ ਗੱਲ ਆ ਨਾ, ਆ ਕੇ ਨਾ ਇੱਕ ਚੀਜ਼ ਦੇਖਦੇ ਰਹਿਣਾ ਬਈ ਯਾਰ ਕਿਤੇ ਕਮੀ ਨਿਕਲਿਆ ਮਾੜੀ ਮੋਟੀ, ਕਹਿ ਦਈਏ ਬਈ ਆਹ ਵਾਲੀ ਕਿਤੇ ਨਾ ਘਾਟ ਰਹਿੰਦੀ ਹੈਗੀ, ਇਹਨੂੰ ਪੂਰੀ ਕਰਾ ਲਈ ਆਪਾਂ, ਪਰ ਨਹੀਂ ਬਾਈ ਹਨਾ ਵੀ ਬਾਈਆਂ ਦਾ ਟੇਸਟ ਬਹੁਤ ਵਧੀਆ ਬਾਈ ਕਾਰ ਦਾ ਹਨਾ, ਵੀ ਜਿੱਦਾਂ ਦਾ ਜਿੱਦਾਂ ਤੁਸੀਂ ਆਪ ਚਲਾਈ ਪਸੰਦ ਕਰਦੇ ਹੋ, ਉਹੀ ਜਿਹੀ ਕਾਰ ਤੁਸੀਂ ਬਾਏ ਕਰਦੇ ਹੋ।
ਦੇਖੋ ਇਹ। ਬਿਲਕੁਲ ਬਿਲਕੁਲ, ਅਸੀਂ ਇਹ ਨਹੀਂ ਤਿਆਰ ਕਰਾਂਦੇ ਵੀ ਗੱਡੀ ਆਪਾਂ ਵੇਚਣੀ ਹੈ, ਇਹ ਸਮਝਦੇ ਆ ਵੀ ਅਸੀਂ ਗੱਡੀ ਆਪ ਰੱਖਣੀ ਹੈ, ਆਪਦੇ ਘਰੇ ਜਾਣੀ ਹੈ, ਇਹ ਸਮਝ ਕੇ ਅਸੀਂ ਗੱਡੀ ਤਿਆਰ ਕਰਾਉਂਦੇ ਆ।
ਠੀਕ, ਵੀ ਆਪਦੇ ਘਰੇ ਜਾਣੀ ਹੈ।
ਬਿਲਕੁਲ ਲੋਕ ਕਹਿੰਦੇ ਨੇ ਵੀ ਹਜ਼ਾਰ ਵਾਲੀ ਚੀਜ਼ ਪੰਜ ਸੌ ਵਾਲੀ ਲਾ ਦੇ, ਡੁਪਲੀਕੇਟ ਲਾ, ਨਹੀਂ, ਓਰੀਜਨਲ ਲਾ।
ਹਾਂ ਠੀਕ ਹੈ, ਵੀ ਹਜ਼ਾਰ ਵਾਲੀ ਅਠਾਰਾਂ ਸੌ ਚ ਲਵਾ ਲੈਂਦੇ ਆਪਾਂ।
ਕੋਈ ਵੀ ਕੰਮ ਹੈ ਓਰੀਜਨਲ ਕਰਾਓ, ਓਰੀਜਨਲ ਕੰਮ ਕੀਤੇ ਹੋਏ ਨੇ ਸਾਰੀ ਗੱਡੀ। ਬਿਲਕੁਲ। ਕਈ ਸੋਚ ਜਾਂਦੇ ਨੇ ਵੀ ਹਜ਼ਾਰ ਰੁਪਇਆ ਬਚਦਾ, ਆਪਾਂ ਕਿਹੜਾ ਚਲਾਣੀ ਹੈ, ਆਪਾਂ ਤਾਂ ਵੇਚਣੀ ਹੋਈ ਹੈ, ਪਰ ਜਿਹਦੇ ਕੋਲ ਜਾਣੀ ਹੈ ਸਾਡਾ ਪਰਿਵਾਰ ਹੈ, ਉਹਨਾਂ ਦੇ ਘਰ ਰੁਪਈਆ ਨਾ ਲੱਗੇ, ਸਾਨੂੰ ਇਹ ਹੁੰਦਾ ਹੈ।
ਠੀਕ ਹੈ ਵੀਰੇ, ਸਹੀ ਗੱਲ ਹੈ। ਹੂੰ, ਆਹ ਮਾਡਲ ਹੈ, ਸਹੀ ਗੱਲ ਹੈ, ਸਹੀ ਬਈ। ਇਹੀ ਤਾਂ ਬਿਨਾਂ ਟਰਾਈ ਲਏ ਕਾਰਾਂ ਵਿਕਦੀਆਂ ਨੇ ਬਈ, ਐਸਾ ਕਾਰ ਬਾਜ਼ਾਰ ਹੈ ਇਹ।
ਹਾਂ,
ਚਨਾ ਸਾਲ ਦੇ ਵਿੱਚ ਤਿੰਨ ਸੌ ਕਾਰ ਵੇਚਦੇ ਨੇ, ਤਿੰਨ ਸੌ ਤੋਂ ਦੋ ਸੌ ਕਾਰ ਜਿਹੜੀ ਬਿਨਾਂ ਟਰਾਈ ਲੈ ਜਾਂਦੀ ਆ।
ਬਿਨਾਂ ਟਰਾਈ ਤੋਂ ਵਿਕਦੀ ਹੈ।
ਇਹੋ ਜਿਹਾ ਬਈ ਬੰਦਾ ਦਾ ਸੁਭਾਅ ਬਾਈ ਬਾਕੀਆਂ ਦਾ।
ਹੋਰ ਗੱਲ, ਜੇ ਤਿੰਨ ਸੌ ਕਾਰ ਵਿਕਦੀ ਹੈ, ਸੌ ਕਾਰ ਉਹੋ ਜਿਹੀ ਹੈ ਜਿਹੜੇ ਬੰਦੇ ਫੋਨ ਤੇ ਲੈਂਦੇ ਨੇ ਬਿਨਾਂ ਦੇਖੇ ਕਾਰ ਆ।
ਅੱਛਾ, ਸੌ ਫੋਨ ਦੇਣਾ। ਠੀਕ ਹੈ।
ਟਰਾਈ ਤਾਂ ਲੈਣੀ ਕੀ ਆ, ਬਿਨਾਂ ਕਾਰ ਦੇਖੇ ਜਿਹੜੇ ਵਿਸ਼ਵਾਸ ਤੇ ਬੰਦੇ ਲੈਂਦੇ ਨੇ, ਉਹ ਬੈਠੇ ਨੇ ਆਪਣੇ ਕੋਲ।
ਲੈ ਬਈ ਇਹ ਇਹੀ ਇਹੀ ਆਪਣੇ ਤੇ ਗੁਣ ਹੈ ਬਈ ਹਨਾ ਬਾਈਆਂ ਦਾ, ਤੇ ਇਹੀ ਕਲਾ, ਇਹ ਵਧੀਆ ਬਈ ਹਨਾ, ਇਹ ਹੋਣਾ ਚਾਹੀਦਾ, ਵਿਸ਼ਵਾਸ ਫੇਥ ਹੋਣਾ ਜ਼ਰੂਰੀ ਹੈ ਬਈ।
ਬਿਲਕੁਲ।
ਠੀਕ ਹੈ, ਆਹ ਵਾਲੀ ਵੀਰੇ ਮਾਡਲ।
ਇਹ ਮਾਡਲ ਪੰਦਰਾਂ ਆ ਗਈ, ਆਟੋਮੈਟਿਕ ਹੈ, ਪੰਦਰਾਂ ਮਾਡਲ, ਪੁਰਾਣੀ ਸ਼ੇਪ ਦੀ ਆਟੋਮੈਟਿਕ ਹੈ।
ਠੀਕ ਹੈ, ਆਟੋਮੈਟਿਕ। ਲੈ ਵੀ ਗੁਰਪ੍ਰੀਤ ਦਿਖਾ ਦੇ ਅੰਦਰੋਂ, ਟੱਚ ਪਲੇਅਰ ਵਗੈਰਾ ਵੀ ਲੱਗਿਆ ਹੋਇਆ, ਸੀਟ ਕਵਰ ਸੋਹਣੇ ਆ।
ਬਿਲਕੁਲ, ਟੱਚ ਪਲੇਅਰ ਲੱਗਿਆ, ਸੀਟ ਕਵਰ ਜਮਾ ਨਵੇਂ ਨੇ, ਟੱਚ ਪਲੇਅਰ ਤੁਸੀਂ ਦੇਖ ਰਹੇ ਹੋ।
ਉਹੀ ਗੱਲ ਬਈ ਨਾ, ਬਸ ਕੁਛ ਨਹੀਂ, ਬੈਠਣ ਤੇ ਕਾਰ ਚਲਾ ਕੇ ਲੈ ਕੇ ਜਾਣੀ, ਬਸ ਇੰਨਾ ਕੰਮ ਆ ਬਈ ਹਨਾ।
ਬਸ ਕਿਸੇ ਕਿਸੇ ਦਾ ਡੀਜ਼ਲ ਵੀ ਅੱਧੀ ਟੈਂਕੀ ਮਿਲ ਜੂਗੀ, ਕਿਸੇ 'ਚ ਪਵਾਉਣਾ ਪਊਗਾ।
ਠੀਕ ਹੈ, ਚਲੋ ਵਧੀਆ ਬਾਈ, ਬਹੁਤ ਯਾਰ ਬਹੁਤ ਇਸ ਗੱਲੋਂ ਬਾਈ ਪਸੰਦ ਆ ਆਪਾਂ ਨੂੰ ਹਨਾ ਬਾਈ।
ਹਾਂ ਹਾਂ
ਤੇ ਆਹ ਵਾਲੀ ਚੀਜ਼ ਵੀਰੇ ਇਹ ਇਹਦਾ ਇਹਦਾ ਰੇਟ ਦੱਸਤਾ ਸੀ ਆਪਾਂ, ਇਹਦਾ ਰੇਟ ਦੱਸ ਦਿਓ।
ਬਿਲਕੁਲ। ਇਹ ਤੇਰਾਂ ਮਾਡਲ ਹੈ ਨਾ, ਇਹਦਾ ਰੇਟ ਨਹੀਂ ਦੱਸਿਆ। ਸਵਾ ਪੰਜ ਲੱਖ ਰੁਪਏ ਦੇ ਦਾਂਗੇ ਮਿੱਤਰੋ, ਸਵਾ ਪੰਜ।
ਸਵਾ ਪੰਜ ਲੱਖ ਰੁਪਏ।
ਇਹ ਵੀਡੀਓ ਸ਼ੇਅਰ ਕਰੋਗੇ, ਸਾਨੂੰ ਸ਼ੇਅਰ ਆ ਕੇ ਵਿਖਾਇਓ ਵੀ ਸ਼ੇਅਰ ਕਰ ਦਿੰਦੇ ਆ, ਹੋਰ ਵੀ ਡਿਸਕਾਊਂਟ ਦੇ ਦਾਂਗੇ।
ਠੀਕ ਹੈ, ਠੀਕ ਹੈ। ਆਹ ਵਾਲੀ
ਇਹ ਤੇਰਾਂ ਮਾਡਲ ਹੈ, ਇਹ ਵੀ ਤੇਰਾਂ ਮਾਡਲ ਹੈ, ਸੋਲਾਂ ਮਾਡਲ ਹੈ।
ਸੋਲਾਂ, ਤੇਰਾਂ ਤੇਰਾਂ ਸੋਲਾਂ।
ਤੇਰਾਂ ਤੇਰਾਂ ਸੋਲਾਂ,
ਠੀਕ ਹੈ। ਤੇ ਤੇਰਾਂ ਤੇਰਾਂ ਦਾ ਰੇਟ
ਤੇਰਾਂ ਤੇਰਾਂ ਸਵਾ ਚਾਰ ਚਾਰ ਲੱਖ ਰੁਪਏ ਦੇ ਦਾਂਗੇ
ਸਵਾ ਚਾਰ ਚਾਰ ਲੱਖ ਰੁਪਈਆ। ਲੋ ਜੀ, ਸੀਟ ਕਵਰ ਬਈ ਦੋਨਾਂ ਦੇ ਅਲੱਗ-ਅਲੱਗ ਨੇ ਤੇ ਵਧੀਆ ਨੇ।
ਦੋਨਾਂ ਇਹਨਾਂ ਨੂੰ।
ਗੁਰਪ੍ਰੀਤ ਦਿਖਾ ਦੇ ਇੱਕ ਵਾਰ ਬਈ ਹਨਾ, ਤੇ ਬਹੁਤ ਘੈਂਟ ਨੇ ਬਾਈ ਸੀਟ ਕਵਰ।
ਬਿਲਕੁਲ
ਇਸ ਪੱਖੋਂ ਵੀ ਤੁਸੀਂ ਭੁੱਲ ਕੇ ਆ ਜਾਓ ਬਈ ਹਨਾ, ਆ ਕੇ ਤੁਸੀਂ ਦੇਖੋਗੇ ਵਾਰ ਤੁਹਾਨੂੰ ਸੀਟ ਕਵਰ ਵੀ ਪਾਉਣੇ ਪੈਣੇ ਨਾ, ਇਹ ਨਹੀਂ।
ਬਿਲ ਇੱਥੇ ਨਹੀਂ ਰੁਪਈਆ ਲਾਣਾ ਪੈਂਦਾ ਸਵਾਏ ਡੀਜ਼ਲ ਤੋਂ।
ਠੀਕ ਹੈ। ਇੱਕ ਚੀਜ਼ ਹੋਰ ਦੇਖੋ ਵਾਲਾ, ਜੇ ਤੁਸੀਂ ਚਲੋ ਆਪਣੀ ਵੀਡੀਓ 'ਚ ਨਹੀਂ ਦਿਖਾਣਾ, ਤੁਸੀਂ ਉੱਪਰ ਜਾ ਕੇ ਦੇਖ ਲਓ ਬਈ, ਘੱਟੋ ਘੱਟ ਨਾ ਨਾ ਕਰਦੇ ਮੈਨੂੰ ਲੱਗਦਾ ਅੱਠ ਦਸ ਲੱਖ ਦੀ ਅਸੈਸਰੀ ਬਾਈਆਂ ਨੇ ਲਿਆ ਕੇ ਰੱਖ ਰੱਖਿਆ ਬਈ ਅਸੀਂ ਲਾਉਣੀ ਆ ਗੱਡੀਆਂ ਤੇ ਹਨਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ
ਇਹ ਇਹ ਚੀਜ਼ ਵੀ ਬਾਈ ਮਤਲਬ ਵੀ ਕਿਤੇ ਨਾ ਕਿਤੇ ਆਪਾਂ ਨੂੰ ਹਿੱਟ ਕਰਦੀ ਯਾਰ ਵੀ ਵਧੀਆ ਚੀਜ਼ ਆ ਬਾਈ ਹਨਾ, ਵੀ ਅਸੈਸਰੀ ਲਾ ਕੇ ਦਈਏ ਆਪਾਂ, ਵੀ ਚੀਜ਼ ਸੁਣ ਜਚੇ ਤਾਂ ਸਹੀ।
ਬਿਲਕੁਲ ਬਿਲਕੁਲ। ਟੋਟਲ ਅਸੈਸਰੀ ਲਾ ਕੇ ਕਾਰ ਦਿੰਨੇ ਆ। ਇਹ ਨਹੀਂ ਵੀ ਕੱਲ ਨੂੰ ਬੰਦੇ ਨੂੰ ਦਸ ਰੁਪਈਆਂ ਦਾ ਇੱਕ ਸਟਿੱਕਰ ਵੀ ਲਵਾਉਣਾ ਪੈ ਗਿਆ, ਸਟਿੱਕਰ ਵੀ ਅਸੀਂ ਆਪ ਲਵਾ ਕੇ ਦਿੰਨੇ ਆ ਜੇ ਕੋਈ ਵੀ ਲਵਾਉਣਾ ਪੈਂਦਾ ਹੈ।
ਠੀਕ ਹੈ ਵੀਰੇ। ਇਹ ਮਾਡਲ ਸੋਲਾਂ।
ਇਹ ਸੋਲਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਪੈਂਹਠ ਹਜ਼ਾਰ ਕਾਰ ਚੱਲੀ ਹੈ।
ਠੀਕ ਹੈ ਵੀਰੇ। ਇਹਦਾ ਕਿੰਨਾ?
ਕਾਰ ਦੇ ਦਾਂਗੇ ਛੇ ਲੱਖ ਦਸ ਹਜ਼ਾਰ ਰੁਪਈਆਂ ਦੀ, ਛੇ ਦਸ ਦੀ।
ਛੇ ਦਸ ਦੀ। ਠੀਕ ਹੈ। ਗੁਰਪ੍ਰੀਤ ਅੰਦਰੋਂ ਦਿਖਾ ਦੇ ਬਾਈ ਕਾਰ, ਦੇਖੋ ਬਾਈ ਵਧੀਆ ਕਾਰ ਆ ਯਾਰ ਹਨਾ।
ਹਾਂ ਅੰਦਰੋਂ ਇਹ ਵੀ ਨਵੀਂ, ਅਲਾਏ ਨਵੇਂ, ਟਾਇਰ ਨਵੇਂ, ਸੀਟ ਕਵਰ ਵੀ ਨਵੇਂ ਨੇ ਇਹਦੇ।
ਠੀਕ ਹੈ। ਲੈ ਬਾਈ ਚੈੱਕ ਕਰੋ ਬਾਈ ਕਾਰ ਹਨਾ, ਬਹੁਤ ਸੋਹਣੀ ਕਾਰ ਆ ਬਾਈ। ਤੇ ਅਗਲੀ ਕਾਰ ਆ ਗਈ ਆਪਣੇ ਲਈ ਬਾਈ ਉਹ ਮਾਡਲ
ਅਗਲੀਆਂ ਵਰਨਾ ਨੇ ਪਹਿਲਾਂ ਪਟਾਕਾ ਨਾ ਦੇ ਆਈਏ ਉਧਰ ਚੱਲ ਕੇ ਫਿਰ, ਹਾਂ ਛੋਟੀਆਂ ਦਾ,
ਛੋਟੀਆਂ ਦਾ। ਆ ਜਾ ਗੁਰਪ੍ਰੀਤ ਉੱਧਰ ਆਇਆ ਬਾਈ, ਆਪਾਂ ਤੁਹਾਨੂੰ ਛੋਟੀਆਂ ਕਾਰਾਂ ਦਾ ਵਿੱਚ ਵਿਚਾਲੇ ਆ ਗਏ ਹੁਣ।
ਉਦੋਂ ਬਾਅਦ ਵਰਨਾ ਫਿਰ ਵਿਖਾਵਾਂਗੇ, ਵੀਡੀਓ ਫੁੱਲ ਵੇਖਿਓ।
ਹਾਂ ਦੇਖੋ ਬਾਈ ਵੀ ਬਾਈ ਤੁਹਾਨੂੰ ਹੁਣ ਪਟਾਕੇ ਦਿੰਨੇ ਆ ਬਾਈ ਵੀ ਜੀ ਹਨਾ, ਛੋਟੀਆਂ ਛੱਡਣੀਆਂ ਵੀ ਜ਼ਰੂਰੀ ਹੁੰਦੀਆਂ ਨੇ, ਕਿਉਂਕਿ ਹਰੇਕ ਦਾ ਬਜਟ ਬਾਈ ਕਿਹਦਾ ਤਿੰਨ ਲੱਖ ਨਹੀਂ ਹੁੰਦਾ, ਕਿਹਦਾ ਚਾਰ ਲੱਖ ਨਹੀਂ ਹੁੰਦਾ, ਕਿਸੇ ਨੇ ਘੱਟ ਪੈਸੇ ਵੀ ਲਾਣੇ ਹੁੰਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਕਿਸੇ ਨੇ ਘੱਟ ਪੈਸੇ ਲਾਣੇ ਹੁੰਦੇ ਨੇ, ਜਿਹਨੇ ਲੱਖ ਡੇਢ ਲੱਖ ਲਾਣਾ ਹੈ, ਜਿਹਨੇ ਪੰਜ ਦਸ ਲਾਣਾ, ਸਾਰੇ ਤਰ੍ਹਾਂ ਦੇ ਬੰਦੇ ਆਪਣੇ ਕੋਲ ਆ ਜਾਓ, ਸਾਰੇ ਤਰ੍ਹਾਂ ਦੇ ਬੰਦਿਆਂ ਨੂੰ ਗੱਡੀਆਂ ਦਵਾਂਗੇ।
ਹਾਂ ਸਾਰੇ ਤਰ੍ਹਾਂ ਦੇ ਆ ਸਕਦੇ
ਉਧਰ ਆ ਜਾਓ ਮਾੜਾ, ਹਾਂ ਇੱਧਰ ਦੇਖ ਲਓ।
ਆ। ਉਧਰ ਆ ਜੀ ਆਈ ਟੈਨ ਮਾਡਲ
ਆਈ ਟੈਨ ਦਸ ਮਾਡਲ ਹੈ, ਡੇਢ ਲੱਖ ਰੁਪਏ ਦੇ ਦਾਂਗੇ।
ਡੇਢ ਲੱਖ, ਦਸ ਮਾਡਲ
ਦਸ ਮਾਡਲ ਡੇਢ ਲੱਖ ਰੁਪਏ ਦੇ ਦਾਂਗੇ, ਫਸਟ ਓਨਰ ਦੀ ਕਾਰ ਹੈ, ਪੈਟਰੋਲ ਹੀ।
ਪੈਟਰੋਲ। ਲੈ ਵੀ ਮਿੱਤਰੋ ਦਸ ਮਾਡਲ ਕਾਰ ਆ ਬਾਈ ਹਨਾ, ਡੇਢ ਲੱਖ ਰੁਪਈਆਂ ਦੀ ਕਾਰ ਹੈਗੀ। ਚੈੱਕ ਕਰੋ ਬਾਈ ਕਾਰ, ਕਾਗਜ਼ਾਂ 'ਚ ਵੀ ਹੈਗੀ ਹਾਲੇ,
ਇੰਟੀਰੀਅਰ ਦੀ ਕਾਰ ਚੈੱਕ ਕਰੋ, ਸੀਟ ਕਵਰ ਇਹਦੇ ਵੀ ਨਵੇਂ ਨੇ, ਸੀਟ ਕਵਰ ਇਹਦੇ ਵੀ ਨਵੇਂ ਨੇ।
ਸੀਟ ਕਵਰ ਇਹਦੇ ਵੀ ਨਵੇਂ। ਠੀਕ ਹੈ। ਲਓ ਜੀ।
ਉਧਰ ਬਰੀਜਾ ਖੜੀ ਹੈ, ਇੱਕੀ ਮਾਡਲ ਪੈਟਰੋਲ, ਫਸਟ ਓਨਰ ਦੀ ਕਾਰ ਹੈ, ਪੰਜਾਬ ਨੰਬਰ ਦੀ ਕਾਰ ਹੈ।
ਅੱਛਾ ਓਕੇ। ਲਓ ਜੀ ਬਾਈ ਇਹ ਰੇਟ ਇਹਦਾ ਸਵਾ ਨੌ ਲੱਖ ਰੁਪਈਆ।
ਰੇਟ ਸਵਾ ਨੌ ਲੱਖ ਰੁਪਈਆ।
ਗੁਰਪ੍ਰੀਤ ਅੰਦਰੋਂ ਦਿਖਾ ਦੇ ਬਾਈ ਕਾਰ। ਲੈ ਵੀ ਰਿਕੁਐਸਟ ਸੈਂਸਰ ਮਿਲਦਾ ਆਪਾਂ ਨੂੰ, ਏਅਰ ਬੈਗ ਵਗੈਰਾ ਸਾਰਾ ਕੁਝ ਆਉਂਦਾ। ਚੱਲੀ ਕਿੰਨੀ ਹੋਈ ਹੈ ਵੀਰੇ?
ਇਹ ਚਾਲੀ ਹਜ਼ਾਰ ਚੱਲੀ ਹੈ।
ਚਾਲੀ ਹਜ਼ਾਰ ਚੱਲੀ ਹੋਈ ਹੈ। ਠੀਕ ਹੈ। ਇਹਦਾ ਟਾਇਰ ਚੇਂਜ ਹੋਣਗੇ ਕਿਰਾ ਕਿਵੇਂ?
ਇਹਦੇ ਟਾਇਰ ਚੇਂਜ ਨੇ ਇੱਕ ਵਾਰੀ।
ਠੀਕ ਹੈ। ਲਓ ਜੀ ਬਾਈ ਚਾਲੀ ਹਜ਼ਾਰ ਚੱਲੀ ਹੋਈ ਕਾਰ ਬਾਈ ਹਨਾ, ਕਾਰ ਹੈਗੀ ਆ ਵਧੀਆ ਪੂਰੀ ਨਵੀਂ ਨਕੋਰ ਕਾਰ ਆ। ਆਹ ਸਕਾਰਪੀਓ ਨਹੀਂ ਦੇਣੀ ਹੈਗੀ।
ਇਹ ਸਕਾਰਪੀਓ ਨਹੀਂ ਵੇਚਣੀ ਹੈਗੀ।
ਠੀਕ ਹੈ।
ਸਵਿਫਟ ਆ ਗਈ। ਇੱਕ ਗੱਲ ਹੋਰ, ਆਹ ਸਵਿਫਟ ਵੇਖ ਕੇ ਹੈਰਾਨ ਹੋ ਜਾਂਗੇ ਵੀ ਕਾਰ ਦੋ ਲੱਖ ਰੁਪਈਆ ਦੀ ਕਾਰ ਹੈ, ਲੱਖ ਰੁਪਈਆ ਕਾਰ ਦੇ ਉੱਤੇ ਲੱਗਿਆ ਹੋਇਆ ਹੈ।
ਅੱਛਾ ਉਹ ਕਿਵੇਂ ਵੀਰੇ?
ਬਿਲਕੁਲ ਆਜੋ ਤੁਹਾਨੂੰ ਵੀ ਵਿਖਾ ਦਿੰਦੇ ਆ।
ਲੈ ਬਈ ਮਿੱਤਰੋ
ਲਓ ਖੋਲੀ ਦਾ ਇੰਨੇ ਕਰੇਟਾ ਵਿਖਾ ਦਿੰਨੇ ਆ। ਪੰਦਰਾਂ ਮਾਡਲ ਦੀ ਕਰੇਟਾ ਹੈ, ਫਸਟ ਓਨਰ ਦੀ ਕਾਰ ਹੈ।
ਠੀਕ ਹੈ ਵੀਰੇ। ਓਕੇ।
ਕਾਰ ਬਿਲਕੁਲ ਰੇਟਾਂ 'ਚ ਦੇ ਦਾਂਗੇ ਜਿਹਨੇ ਕਰੇਟਾ ਲੈਣੀ ਹੈ।
ਕਰੇਟਾ ਲੈ ਵੀ ਮਿੱਤਰੋ, ਕਾਰ ਹੈਗੀ ਆ ਕਰੇਟਾ ਆਪਣੇ ਲਵੇ, ਘੈਂਟ ਹੈਗੀ ਕਾਰ ਪੂਰੀ।
ਬਿਲਕੁਲ।
ਐਸ ਐਕਸ ਹੈ ਵੀਰੇ?
ਐਸ ਐਕਸ ਹੈ, ਡਬਲ ਏਅਰ ਬੈਗ ਹੈ, ਟੌਪ ਵਾਲਾ ਮਾਡਲ ਨਹੀਂ, ਇੱਕ ਮਾਡਲ ਥੱਲੇ ਆ ਬਸ ਉਦੋਂ।
ਠੀਕ ਹੈ, ਠੀਕ ਹੈ। ਲੈ ਵੀ ਬਹੁਤ ਘੈਂਟ ਕਾਰ ਹੈਗੀ ਬਾਈ। ਤੇ ਇਹਦਾ ਰੇਟ ਕਿੰਨਾ ਹੈਗਾ ਵੈਸੇ?
ਇਹਦਾ ਰੇਟ ਹੈਗਾ ਸਾਢੇ ਸੱਤ ਲੱਖ ਰੁਪਈਆ, ਸਾਢੇ ਸੱਤ ਲੱਖ ਰੁਪਈਆ।
ਸਾਢੇ ਸੱਤ ਲੱਖ ਰੁਪਈਆ। ਠੀਕ ਹੈ। ਲਓ ਜੀ,
ਇੱਧਰ ਖੜੀ ਹੈ ਜੈਨ ਸਟੀਲੋ, ਡੇਢ ਲੱਖ ਰੁਪਈਆ ਦੇ ਦਾਂਗੇ, ਪੰਜਾਹ ਹਜ਼ਾਰ ਚੱਲੀ ਹੈ ਕਾਰ।
ਆਹ ਡੇਢ ਲੱਖ ਦੀ।
ਇਹ ਦਸ ਬਟੇ ਗਿਆਰਾਂ ਮਾਡਲ ਹੈ ਜੈਨ ਸਟੀਲੋ।
ਠੀਕ ਹੈ। ਲਓ ਜੀ ਬਾਈ, ਡੇਢ ਲੱਖ ਰੁਪਈਆ ਚ ਆਹ।
ਇੱਧਰ ਸਵਿਫਟ ਖੜੀ ਹੈ, ਚੌਦਾਂ ਮਾਡਲ, ਫਸਟ ਓਨਰ ਦੀ ਕਾਰ ਹੈ, ਕਾਰ ਦੇ ਦਾਂਗੇ ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਦੀ, ਚੌਦਾਂ ਮਾਡਲ।
ਹਾਂ ਹਾਂ, ਤਿੰਨ ਲੱਖ ਸੱਤਰ ਹਜ਼ਾਰ ਦੀ ਆਹ।
ਇਹ ਆਪਣੀ ਹੈ ਪਰਸਨਲ।
ਠੀਕ ਹੈ। ਲਓ ਜੀ, ਇਹ ਤੇ ਆ ਗਈ ਬਈ ਇਹ ਮਾਡਲ।
ਹਾਂ ਲਓ ਜੀ, ਇਹ ਆ ਗਈ ਦਸ ਮਾਡਲ ਕਾਰ ਹੈ।
ਠੀਕ ਹੈ। ਲਓ, ਓਏ ਹੋਏ ਹੋਏ।
ਇਹ ਉਹ ਕਾਰ ਦੀ ਗੱਲ ਕਰਦੇ ਸੀ ਜਿਹਤੇ ਲੱਖ ਰੁਪਈਆ ਮੋਡੀਫਿਕੇਸ਼ਨ ਤੇ ਲੱਗਿਆ ਹੋਇਆ ਹੈ।
ਠੀਕ ਹੈ,
ਅਲਾਏ ਟਾਇਰ ਅੰਦਰੋਂ ਦੇਖੋ ਜੀ, ਦੇਖੋ
ਠੀਕ ਹੈ ਵੀਰੇ। ਲਓ ਜੀ ਬਾਈ, ਚੈੱਕ ਕਰੋ। ਆ ਵੀ ਇਹ ਪੇਂਟ ਕਰਾਇਆ ਕਿ ਰੈਪ ਕਰਾਈ ਹੋਈ ਹੈ ਬਾਈ?
ਰੈਪ ਕਰਾਈ ਹੋਈ ਹੈ ਵੀਰੇ
ਠੀਕ ਹੈ। ਲਓ ਜੀ, ਰੈਪਿੰਗ ਵੀ ਬੜੇ ਹਿਸਾਬ ਤਰੀਕੇ ਨਾਲ ਕਰਾਈ ਹੋਈ ਹੈ ਬਾਈ, ਹਨਾ, ਉਹੀ ਨਹੀਂ ਕਰਾਈ ਹੋਈ।
ਹਿਸਾਬ ਨਾਲ। ਬਿਲਕੁਲ ਬਿਲਕੁਲ। ਛੱਤ ਦੇਖੋ ਅੰਦਰੋਂ, ਅੰਦਰੋਂ ਛੱਤ ਦੇਖੋ, ਸਾਰੀ ਕਾਰ ਅੰਦਰੋਂ ਪੂਰੀ
ਲਓ ਜੀ, ਬਹੁਤ ਘੈਂਟ ਬਾਈ, ਹਨਾ, ਛੱਤ ਪੂਰੀ ਤਿਆਰ ਕਰ, ਅੰਦਰ ਬਹਿ ਕੇ ਵੀ ਡਿਸਕੋ ਵਾਲਾ ਸੀਨ ਜਿਹਾ ਬਣਦਾ ਨਾ ਬਈ।
ਬਿਲਕੁਲ ਡਿਸਕੋ ਵਾਲਾ ਸੀਨ ਹੈ ਬਿਲਕੁਲ। ਸਾਰੀਆਂ ਡੈਂਪਿੰਗ ਹੋਈਆਂ ਨੇ ਸਾਰੀ ਅੰਦਰ।
ਅੱਛਾ, ਸਾਰੀ ਡੈਂਪਿੰਗ ਵੀ ਹੋਈ ਹੋਈ ਹੈ।
ਬਿਲਕੁਲ ਬਿਲਕੁਲ ਜੀ, ਦੇਖ ਲਓ।
ਲਓ ਜੀ ਬਾਈ, ਡੈਂਪਿੰਗ ਵੀ ਹੋਈ ਹੋਈ ਹੈ ਬਾਈ, ਹਨਾ। ਇਹ ਕਾਰ ਵੀ ਜਦੋਂ ਤੁਸੀਂ ਸਾਊਂਡ ਵਗੈਰਾ ਚਲਾਓਗੇ ਤਾਂ ਤੁਸੀਂ
ਆ ਟਾਕੀਆਂ ਵੀ ਵਜਨਦਾਰ ਵੱਜਣਗੀਆਂ
ਵਜਨਦਾਰ ਵੱਜਦੀਆਂ ਨੇ। ਸਹੀ ਗੱਲ ਆ ਬਾਈ, ਘੈਂਟ ਆ ਬਾਈ ਕਾਰ। ਡੀਜ਼ਲ ਦੀ ਹੈ ਨਾ ਇਹ?
ਬਿਲਕੁਲ। ਪੈਟਰੋਲ ਦੀ ਹੈ।
ਪੈਟਰੋਲ ਦੀ, ਪੈਟਰੋਲ ਦੀ ਕਾਰ ਆ ਬਾਈ। ਅਲਾਏ ਕਾਰ ਚ ਸੋਹਣੇ ਪਾਏ ਹੋਏ ਨੇ, ਐਸੀ ਗੱਲ ਨਹੀਂ ਹੈਗੀ। ਤੁਹਾਨੂੰ
ਹਾਂ, ਦੋ ਲੱਖ ਦੀ ਕਾਰ ਹੈ, ਲੱਖ ਰੁਪਈਆ ਦੀ ਮੋਡੀਫਿਕੇਸ਼ਨ ਹੈ ਕਾਰ ਤੇ, ਗਾਰੰਟੀ ਨਾਲ ਕਹਿੰਦੇ ਆ।
ਲੱਖ ਰੁਪਏ ਦੀ ਰਹਿ ਗਈ ਤੁਹਾਡੀ, ਮੰਨ ਕੇ ਚੱਲੋ, ਹਨਾ ਬਾਈ।
ਹਾਂ, ਲੱਖ ਰੁਪਈਆ ਦੀ ਸਵਿਫਟ ਹੈ, ਜੇ ਕਿਸੇ ਨੇ ਲੈ ਕੇ ਜਾਣੀ ਹੈ ਆ ਜਾਓ ਫਿਰ।
ਹਾਂ, ਤੇ ਅੱਗੇ ਦਿਖਾਈਏ ਫਿਰ ਆਪਾਂ ਆਪਣੀਆਂ ਕਾਰਾਂ।
ਚਲੋ ਬਰਨ
ਲਓ ਜੀ ਬਾਈ, ਠੀਕ ਹੈ, ਅਗਲੀਆਂ ਕਾਰਾਂ ਤੁਹਾਨੂੰ ਫੇਰ ਵਰਨਾ ਤੋਂ ਸ਼ੁਰੂ ਕਰ ਦਈਏ ਆਪਾਂ। ਵਰਨਾ ਕਾਰਾਂ ਤੁਹਾਨੂੰ ਹੋਰ ਵੀ ਖੜੀਆਂ ਆਪਣੇ ਤੇਰਾਂ, ਚੌਦਾਂ, ਪੰਦਰਾਂ ਮਾਡਲ ਵਾਲੀਆਂ ਅੰਦਰ ਤੱਕ ਦਿਖਾਉਣਾ ਤੁਹਾਨੂੰ।
ਬਿਲਕੁਲ
ਤੇ ਬਾਈ ਸਰਵਿਸ ਲਗਭਗ ਸਾਰੀਆਂ ਦੀ ਹੋਈ ਹੁੰਦੀ ਹੈ ਗੱਡੀ?
ਲਗਭਗ ਸਾਰੀਆਂ ਦੀ ਹੋਈ ਹੋਊਗੀ, ਜੇ ਕਿਸੇ ਦੀ ਨਹੀਂ ਤਾਂ ਦੱਸ ਦਾਂਗੇ ਅਸੀਂ, ਪਰ ਦੱਸ ਕੇ ਦਵਾਂਗੇ ਜਿਹਦੀ ਨਹੀਂ ਹੋਈ ਹੋਊਗੀ।
ਠੀਕ ਹੈ, ਠੀਕ ਹੈ,
ਤਕਰੀਬਨ ਨੱਬੇ ਪਰਸੈਂਟ ਇੰਸ਼ੋਰੈਂਸ ਤੇ ਸਰਵਿਸ ਮਿਲੂਗੀ ਵਿੱਚ।
ਠੀਕ ਹੈ। ਇਹ ਮਾਡਲ?
ਚੌਦਾਂ ਮਾਡਲ ਹੈ, ਆਟੋਮੈਟਿਕ ਹੈ, ਫਸਟ ਓਨਰ ਦੀ ਕਾਰ ਹੈ, ਅੱਸੀ ਕੁ ਹਜ਼ਾਰ ਚੱਲੀ ਹੈ।
ਠੀਕ ਹੈ। ਲਓ ਜੀ ਬਾਈ, ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਬਿਲਕੁਲ।
ਇਹਦੇ ਵਿੱਚ ਸਟੀਰੀਓ ਵੀ ਆ ਗਿਆ ਹੈ ਨਾ ਵੀਰੇ, ਟੱਚ ਵਾਲਾ?
ਸਟੀਰੀਓ ਵੀ, ਹਾਂ ਬਿਲਕੁਲ ਵੀਰੇ,
ਲਓ ਜੀ ਬਾਈ, ਚੈੱਕ ਕਰ ਲਓ ਬਾਈ, ਸੀਟ ਕਵਰ ਤੇ ਓਕੇ ਦੀ ਰਿਪੋਰਟ ਕਾਰ ਹੈ, ਚੈੱਕ ਕਰ ਲਓ।
ਬਿਲ ਬਿਲਕੁਲ। ਅਲਾਏ ਟਾਇਰ ਇਹਦੇ ਵੀ ਨਵੇਂ ਨੇ ਜਮਾ, ਕਾਰ ਬਿਲਕੁਲ ਨਵੀਂ ਹੈ।
ਇਹਦੇ ਵੀ ਨਵੇਂ ਨੇ। ਆਹ ਵਾਲੀਆਂ ਵੀਰੇ ਮਾਡਲ?
ਇਹ ਮਾਡਲ ਆ ਗਈ ਤੇਰਾਂ।
ਤੇਰਾਂ, ਕੰਡੀਸ਼ਨਾਂ ਚੰਗੀਆਂ ਬਿਲਕੁਲ।
ਹਾਂਜੀ, ਕੰਡੀਸ਼ਨ ਹਰੇਕ ਦੀ ਚੰਗੀ ਮਿਲੂਗੀ, ਹਰੇਕ ਦੀ।
ਠੀਕ ਹੈ।
ਇੱਥੇ ਦਾ ਕੰਡੀਸ਼ਨ ਜਿਹੜੀ ALTO ਖੜੀ ਆ ਉਹਦੀ ਵੀ ਚੰਗੀ ਮਿਲੂਗੀ।
ਇਹਨਾਂ ਦੇ ਰੇਟ? ਠੀਕ ਹੈ।
ਹਾਂ ਬਿਲਕੁਲ, ਇਹ ਤਾਂ ਫਿਰ ਵੀ ਵਰਨਾ ਨੇ।
ਇਹਦਾ ਰੇਟ?
ਰੇਟ ਇਹਦਾ ਸਾਢੇ ਪੰਜ ਲੱਖ ਰੁਪਿਆ। ਉਧਰ ਖੜੀ ਆ ਸੋਲਾਂ ਮਾਡਲ, ਛੇ ਲੱਖ ਰੁਪਿਆ।
ਛੇ ਲੱਖ ਰੁਪਏ।
ਬਿਲਕੁਲ ਨਵੀਂ ਕਾਰ ਹੈ, ਲਾਈਟਾਂ ਦੇਖੋ,
ਚੈੱਕ ਕਰ ਲਓ ਬਈ, ਓਕੇ ਦੀ ਰਿਪੋਰਟ ਆ ਬਈ। ਬਾਈ ਬਾਈ ਮੈਂ ਪਹਿਲਾਂ ਤੁਹਾਨੂੰ ਕਹਿਣਾ ਬਈ ਤੁਹਾਨੂੰ ਕੁਝ ਕਰਾਉਣ ਦੀ ਲੋੜ ਨਹੀਂ ਬਈ ਹਨਾ, ਇੱਕ ਬਸ ਵੀਡੀਓ ਦੇ ਰੂਪ 'ਚ ਤੁਹਾਨੂੰ ਦਿਖਾਉਣਾ ਪੈਂਦਾ ਬਈ ਕਾਰਾਂ ਖੜੀਆਂ ਨੇ, ਆ ਜਾਓ।
ਬਿਲਕੁਲ ਓਕੇ ਦੀ ਰਿਪੋਰਟ ਆ, ਲਾਏ ਟਾਇਰ ਬਿਲਕੁਲ ਨਵੇਂ ਨੇ, ਕੁਛ ਨਹੀਂ ਕਰਾਉਣ ਦੀ ਲੋੜ ਆ ਬਸ। ਹਾਂ ਬਸ।
ਠੀਕ ਹੈ, ਚੈੱਕ ਆਹਾ ਬਈ
ਇੱਧਰ ਪੰਜਾਹ ਹਜ਼ਾਰ ਚੱਲੀ ਵਰਨਾ, ਚੌਦਾਂ ਬਟੇ ਪੰਦਰਾਂ, ਸਿਰਫ ਪੰਜਾਹ ਹਜ਼ਾਰ ਚੱਲੀ ਔਨ ਰਿਕਾਰਡ।
ਸਿਰਫ ਪੰਜਾਹ ਹਜ਼ਾਰ ਦਾ ਲਈ
ਪੰਜਾਹ ਹਜ਼ਾਰ ਦਾ ਰਿਕਾਰਡ ਹੈ, ਜੇ ਰਿਕਾਰਡ ਤੋਂ ਵੱਧ ਹੋਵੇ ਤਾਂ ਕਾਰ ਫ੍ਰੀ,
ਆ ਹੈ। ਲੈ ਵੀ ਐ ਨਹੀਂ ਹੈ ਉਹ ਆਪਣੇ ਲਈ ਭਾਸ਼ਾ ਤੇ ਗੱਲ ਕਰੋ।
ਜੇ ਰਿਕਾਰਡ ਤੋਂ ਬਾਹਰ ਹੋਵੇ ਤਾਂ ਕਾਰ ਫ੍ਰੀ ਦਵਾਂਗੇ।
ਹਾਂ ਹੁਣ ਬਣਦੀ ਆ ਗੱਲ ਬਈ ਉਹ ਵਾਲੀ।
ਹਾਂ, ਉਹ ਕਾਰ ਆ ਗਈ ਸੋਲਾਂ ਮਾਡਲ ਦੀ ਕਾਰ ਹੈ, ਉਹ ਵੀ ਉਹ ਵੀ ਫਸਟ ਓਨਰ ਦੀ ਕਾਰ ਹੈ।
ਅੱਛਾ
ਕਾਰ ਸੱਤਰ ਹਜ਼ਾਰ ਰਿਕਾਰਡ ਨਾਲ ਚੱਲੀ ਹੈ, ਇਹ ਵੀ ਰਿਕਾਰਡ ਨਾਲ ਚੱਲੀ ਹੈ।
ਇਹ ਵੀ ਠੀਕ ਹੈ।
ਹਾਂਜੀ
ਲੈ ਵੀ ਮਿੱਤਰੋ, ਇਹ ਵੀ ਰਿਕਾਰਡ ਦੇ ਨਾਲ ਚੱਲੀ ਹੈ ਕਾਰ, ਸੱਤਰ ਹਜ਼ਾਰ ਕਿਲੋਮੀਟਰ ਚੱਲੀ। ਗੁਰਪ੍ਰੀਤ ਅੰਦਰ ਦਿਖਾ ਦੇ ਬਾਈ ਕਾਰ ਨੂੰ। ਤੇ ਕਾਰ ਸੋਹਣੀ ਆ, ਅਲਾਏ ਵੀਲ ਓਕੇ ਦੀ ਰਿਪੋਰਟ ਨੇ, ਕੁਛ ਕਰਾਉਣਾ ਨਹੀਂ।
ਬਿਲਕੁਲ।
ਆਪਾਂ ਤੁਹਾਨੂੰ ਪਹਿਲਾਂ ਵੀ ਕਹਿ ਦਈਏ ਵੀ ਚੰਗੀਆਂ ਕਾਰਾਂ ਮਿਲਣਗੀਆਂ ਤੁਹਾਨੂੰ ਪੀ ਵੀ ਤੇਰਾਂ ਕਾਰ ਬਾਜ਼ਾਰ, ਮੂਨਕ, ਜ਼ਿਲ੍ਹਾ ਸੰਗਰੂਰ ਬਾਈ ਹਨਾ। ਓਕੇ ਦੀ ਰਿਪੋਰਟ ਕਾਰਾਂ ਹੁੰਦੀਆਂ ਨੇ ਬਾਈ, ਤੇ ਤੁਹਾਨੂੰ ਵਿਜ਼ਿਟ ਕਰਨਾ, ਕਾਰ ਲੈਣੀ ਹੈ ਬਸ। ਤੇ ਮਿਲਦੇ ਆ ਬਹੁਤ ਛੇਤੀ ਨਵੀਂ ਕਾਰ। ਪਹਿਲਾਂ ਇੱਕ ਗੱਲ ਵੀਰੇ, ਫੋਨ ਕਰਨ ਦੀ ਲੋੜ ਹੈਗੀ ਹੈ ਕਿ ਸਿੱਧੇ ਹੀ ਆ ਕੇ ਜੇ ਲੈ ਜਾਣ ਜ਼ਿਆਦਾ ਵਧੀਆ?
ਜੇ ਫੋਨ ਸਿੱਧਾ ਆ ਜਾਂਦਾ ਬਹੁਤ ਵਧੀਆ ਹੈ, ਕਿਉਂ ਕਈ ਵਾਰੀ ਫੋਨ ਪਿਕ ਨਹੀਂ ਹੁੰਦਾ, ਫੋਨ ਆਉਂਦੇ ਹੀ ਵਾਲੇ ਨੇ, ਇਹ ਗੱਲ ਤੁਸੀਂ ਵੀ ਜਾਣਦੇ ਹੋ, ਕਿਉਂਕਿ ਹਰੇਕ ਬੰਦਾ ਫੋਨ ਲਾ ਕੇ ਪੁੱਛੂਗਾ ਹੀ ਪੁੱਛੂਗਾ ਵੀ ਇਹ ਕਿਵੇਂ ਗੱਡੀ ਕਿਵੇਂ।
ਠੀਕ ਹੈ, ਹਾਂ ਹਾਂ ਠੀਕ ਹੈ।
ਉਹਨਾਂ 'ਚ ਕਈ ਵਾਰੀ ਕਾਲਾਂ ਮਿਸ ਹੋ ਜਾਂਦੀਆਂ ਨੇ, ਮਿਸ ਕਾਲਾਂ ਦਾ ਗੁੱਸਾ ਨਾ ਕਰਿਆ ਕਰੋ, ਸਾਨੂੰ ਕਾਲਾਂ ਆਉਂਦੀਆਂ ਹੀ ਬਹੁਤ ਨੇ।
ਕਿਤੇ ਐਂ ਤਾਂ ਨਹੀਂ ਹੈਗਾ ਵੀ ਉਰੇ ਆ ਕੇ ਕਿਤੇ ਐਂ ਵੀ ਉਹ ਕਾਰ ਨਾ ਮਿਲੇ ਆਪਣੇ ਮਨ ਕੇ ਤੇਰਾਂ ਮਾਡਲ।
ਬਸ ਛੇਤੀ ਛੇਤੀ ਆ ਜਾਓ, ਵੀਡੀਓ ਵੇਂਦਿਆਂ ਸਾਰ ਆ ਜਾਓ, ਇੱਕ ਦੋ ਦਿਨਾਂ 'ਚ ਤਾਂ ਇੰਨਾ ਮਾਲ ਖੜਿਆ ਮਿਲੂਗਾ ਹੀ ਮਿਲੂਗਾ।
ਠੀਕ ਹੈ, ਬਾਕੀ ਬਾਈ ਮਿਲ ਜੂ ਯਾਰ, ਕੋਈ ਦਿੱਕਤ ਨਹੀਂ ਤੁਹਾਨੂੰ।
ਬਿਲਕੁਲ ਮਿਲ ਜਾਓ।
ਵੀਡੀਓ ਤੁਹਾਡੇ ਤੱਕ ਬਾਈ ਹੁਣ ਆਪਾਂ ਪੂਰੀ ਦੇਤੀ, ਕਿਵੇਂ ਲੱਗੀ ਕਮੈਂਟ ਤੱਕ ਦੱਸਿਓ।
ਹਾਂਜੀ, ਆਪਣਾ ਆਪਣਾ ਮੈਸੇਜ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਾਰਾਂ ਕਿਵੇਂ ਦੀਆਂ ਲੱਗਦੀਆਂ ਨੇ, ਕਿਵੇਂ ਰਿਹਾ ਰੇਟ, ਤੇ ਵਲੌਗ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰ ਦਿਓ ਆਪਣੇ ਇਕੱਲੇ ਇਕੱਲੇ ਦੋਸਤ ਭਰਾ ਤੱਕ ਸਾਡੀਆਂ ਵਰਨਾ ਜ਼ਰੂਰ ਪਹੁੰਚਾਇਓ।
ਤੇ ਉਹੀ ਗੱਲ, ਹਾਂ,
ਜੇ ਕਿਸੇ ਕੋਈ ਵਰਨਾ ਦਾ ਇੰਟਰਸਟਡ ਹੈ ਤਾਂ ਸਾਡੇ ਨਾਲ ਕੰਟੈਕਟ ਕਰ ਲਓ। ਪੀ ਵੀ ਤੇਰਾਂ ਕਾਰ ਬਾਜ਼ਾਰ ਮੂਨਕ।
ਸਤਿ ਸ਼੍ਰੀ ਅਕਾਲ ਬਾਈ।